ਇਹ ਦੁਨੀਆ ਦੇ ਫਿੱਕੇ ਗੁਲਾਲਾਂ ਦੀ ਗੱਲ ਦੂਰ ਦੀ ਰਹੀ, ਮੈਨੂੰ ਉਹ ਗੁਲਾਲ ਨਜ਼ਰ ਆ ਰਿਹਾ ਹੈ ਜਿਹੜਾ ਗੁਲਾਲ ਆਪ ਜੀ ਨੇ ਅੱਜ ਇਸ ਖਾਲਸੇ ਤੇ ਸੁੱਟਿਆ ਹੈ। ਮਹਾਰਾਜ ਕਹਿਣ ਲੱਗੇ, ਭਾਈ ਸਾਹਿਬ ਜੀ, ਕੋਈ ਖੁੱਲ੍ਹ ਕੇ ਵਿਚਾਰ ਕੇ ਚੰਗੀ ਤਰ੍ਹਾਂ ਖਾਲਸੇ ਨੂੰ ਪਤਾ ਲੱਗੇ ਕਿ ਕਿਹੜਾ ਗੁਲਾਲ। ਹੁਣ ਕਵੀ ਸੀ ਭਾਈ, ਵਿਦਵਾਨ ਜਨ ਸੀ, ਕਹਿਣ ਲੱਗਿਆ, ਜੇ ਪੁਚਕਾਰੀਏ ਫਿਰ ਜਾਫਰਾਨੇ ਕੇਹਾ ਰੰਗ ਬੇਰੰਗ ਖੁਸ਼ ਰੰਗੋ ਬੂ ਕਰਦ। ਗੁਲਾਲ ਅਫਸਾਨੀਏ ਦਸਤੇ ਮੁਬਾਰਕ, ਜ਼ਮੀਨੋ ਆਸਮਾਂ ਰਾ ਸੁਰਖਰੂ ਕਰਦ। ਕਹਿਣ ਲੱਗੇ, ਅੱਜ ਮੇਰੇ ਕਲਗੀਧਰ ਪਾਤਸ਼ਾਹ ਨੇ ਹੱਥਾਂ ਵਿੱਚ ਕਿਰਪਾ ਰੂਪੀ ਗੁਲਾਲ, ਕਿਰਪਾ ਰੂਪੀ ਪਿਚਕਾਰੀ ਫੜੀ ਹੈ। ਉਸ ਪਿਚਕਾਰੀ ਦਾ ਛੱਟਾ ਮਾਰਿਆ ਤੇ ਸਾਰੇ ਪਾਸੇ ਗੁਲਾਲ ਦਾ ਰੰਗ ਹੀ ਰੰਗ ਹੋ ਗਿਆ। ਗੁਲਾਲ ਅਫਸਾਨੀਏ ਦਸਤੇ ਮੁਬਾਰਕ, ਮਹਾਰਾਜ ਨੇ ਹੱਥਾਂ ਦੇ ਵਿੱਚ ਗੁਲਾਲ ਫੜ ਕੇ ਕਿਰਪਾ ਰੂਪੀ ਗੁਲਾਲ ਖਾਲਸੇ ਤੇ ਸੁੱਟਣਾ ਕੀਤਾ ਤੇ ਉਹ ਸਾਰਾ ਗੁਲਾਲ ਜਿਹੜਾ ਹੈ ਅੱਜ ਉਸ ਗੁਲਾਲ ਦੇ ਨਾਲ ਅਨੰਦਪੁਰ ਸਾਹਿਬ ਰੰਗਿਆ ਹੋਇਆ। ਆਪਾਂ ਬੈਠੇ ਆ ਨਾ ਭਾਈ ਯੂਪੀ ਦੇ ਇਲਾਕੇ, ਉੱਤਰਾਖੰਡ ਦੀਆਂ ਪਹਾੜੀਆਂ ਦੇ ਨੇੜੇ, ਇਹ ਸਾਰਾ ਗੁਲਾਲ ਹੀ ਕਲਗੀਧਰ ਪਾਤਸ਼ਾਹ ਦਾ। ਆ ਪੁਰਬ ਮਨਾਏ ਸਾਡੇ ਤਾਂ ਸਫਲ ਹਨ। ਇਹ ਪ੍ਰਬੰਧਕ ਧੰਨ ਹਨ, ਆਪ ਨਗਰ ਦੇ ਧੰਨ ਹੋ, ਕਿਉਂਕਿ ਆਪ ਜੀ ਨੇ ਇਹ ਦੱਸਿਆ ਕਿ ਤੁਹਾਡੇ ਪੁਰਬ ਮਨਾਉਣ ਤੋਂ ਪਹਿਲਾਂ ਜਿਹੜੀ ਦੀਵਾਨ ਦੀ ਸ਼ੁਰੂਆਤ ਹੋਈ ਹੈ, ਉਹ ਸਾਡੀਆਂ ਛੋਟੀ ਛੋਟੀ ਬੱਚੀਆਂ ਨੇ ਕੀਤੀਆਂ। ਇਹ ਸਾਡੇ ਪੁਰਬਾਂ ਦਾ ਇਹੋ ਨਿਚੋੜ ਹੈ ਕਿ ਕੱਲਾ ਲੰਗਰ ਖਾਣਾ, ਕੱਲਾ ਦੀਵਾਨ ਸੁਣ ਜਾਣਾ, ਮੱਥਾ ਟੇਕ ਜਾਣਾ, ਜਥੇ ਆਏ ਉਹਨਾਂ ਨੂੰ ਸੁਣਿਆ, ਲੰਗਰ ਖਾਧੇ, ਪਕੌੜੇ ਖਾਧੇ, ਇਹ ਸਾਡੇ ਦੀਵਾਨ ਨਹੀਂ। ਸਾਡੇ ਦੀਵਾਨਾਂ ਦੇ ਵਿੱਚੋਂ ਕੁਝ ਉਸ ਚੀਜ਼ ਦਾ ਨਿਚੋੜ ਮਿਲੇ ਕਿ ਸਾਡੀ ਫੁਲਵਾੜੀ ਨੂੰ ਕੀ ਮਿਲਿਆ। ਤੇ ਇਸ ਜਗ੍ਹਾ ਤੇ ਆਪ ਜੀ ਦੇ ਨਗਰ ਦੇ ਬੱਚਿਆਂ ਨੇ ਤੇ ਜਦੋਂ ਛੋਟੀ ਛੋਟੀ ਬੱਚਿਆਂ ਨੇ ਆਪ ਸੰਗਤਾਂ ਦੇ ਸਾਹਮਣੇ ਖੜੇ ਹੋ ਕੇ ਭਾਈ ਜਦੋਂ ਗਾਇਆ, ਕਿੰਨੀਆਂ ਸੋਹਣੀਆਂ ਕਵਿਤਾ ਸੁਣਾਈਆਂ। ਇਹੋ ਭਾਈ ਸਾਡਾ ਵਿਰਸਾ ਹੈ, ਇਹ ਫੁਲਵਾੜੀ ਹੈ। ਇਹ ਬੱਚੀਆਂ ਆਉਣ ਤੱਕ ਕਦੇ ਸਾਡੀ ਕੌਮ ਦੀਆਂ ਵੱਡੀਆਂ ਪ੍ਰਚਾਰਕ ਬਣ ਕੇ ਸੇਵਾਵਾਂ ਕਰਨਗੀਆਂ। ਇਹੋ ਭਾਈ ਸਾਡੇ ਪੁਰਬਾਂ ਦਾ ਫਾਇਦਾ ਹੈ। ਇਹੋ ਪੁਰਬ ਮਨਾਏ ਸਾਡੇ ਸਫਲ ਹਨ। ਤੇ ਕਲਗੀਧਰ ਪਾਤਸ਼ਾਹ ਦੀਆਂ ਸਿਫਤਾਂ ਭਾਈ ਜਿੰਨੀਆਂ ਕੀਤੀਆਂ ਜਾਈਏ, ਓਨੀਆਂ ਹੀ ਸਿਫਤਾਂ ਥੋੜੀਆਂ ਹਨ। ਇਹ ਉਹ ਦਸ਼ਮੇਸ਼ ਪਾਤਸ਼ਾਹ ਜਿਨ੍ਹਾਂ ਦੇ ਪ੍ਰਤੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੇ ਬਚਨ ਹਨ। ਉਹਨਾਂ ਨੇ ਗੱਲ ਅਖੀਰ ਕਰ ਦਿੱਤੀ, ਕਹਿਣ ਲੱਗੇ, ਛਾਇ ਜਾਤੀ ਏਕਤਾ ਅਨੇਕਤਾ ਬਿਲਾਇ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ, ਧਰਮ ਤਸਕ ਜਾਤੇ, ਬਰਨ ਗਰਕ ਜਾਤੇ ਸਹਸ ਵਿਧਾਨ ਕੀ, ਦੇਵੀ ਦੇਵ ਦਿਹੋਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਬੇਦਨ ਪੁਰਾਨ ਕੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ, ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਪਾਤਸ਼ਾਹ ਕਹਿਣ ਲੱਗੇ, ਜੇ ਕਲਗੀਧਰ ਪਾਤਸ਼ਾਹ ਦਾ ਆਗਮਨ ਨਾ ਹੁੰਦਾ ਤੇ ਇਸ ਦੁਨੀਆ ਤੇ ਨਾ ਮੰਦਰ ਹੁੰਦੇ, ਨਾ ਟੱਲ ਹੁੰਦੇ, ਨਾ ਕੋਈ ਪੁਜਾਰੀ ਹੁੰਦਾ, ਨਾ ਕੋਈ ਪਾਠ ਪੂਜਾ ਹੁੰਦੀ। ਸੰਗਤ ਜੀ, ਜੇ ਕਲਗੀਧਰ ਪਾਤਸ਼ਾਹ ਦਾ ਆਗਮਨ ਨਾ ਹੁੰਦਾ ਤੇ ਹੋ ਸਕਦਾ ਅਸੀਂ ਸਾਰੇ ਮੁਸਲਮਾਨ ਹੁੰਦੇ। ਨਾ ਕਹੂੰ ਅਬ ਕੀ, ਨਾ ਕਹੂੰ ਮੈਂ ਜਬ ਕੀ, ਬਾਤ ਕਹੂੰ ਮੈਂ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ, ਸੁੰਨਤ ਹੋਤੀ ਸਭ ਕੀ।
ਇਹ ਪਾਤਸ਼ਾਹ ਨੇ ਸਾਡੇ ਤੇ ਰਹਿਮਤਾਂ ਕੀਤੀਆਂ। ਮਹਾਰਾਜ ਕਿਰਪਾ ਕਰਨ। ਕਲਗੀਧਰ ਪਾਤਸ਼ਾਹ, ਉਹਨਾਂ ਦੇ ਜੀਵਨ ਜਿੰਨਾ ਵੱਡਾ ਜੀਵਨ ਹੈ, ਓਨੇ ਹੀ ਵੱਡੇ ਭਾਈ ਉਹ ਗੁਰੂ ਹਨ। ਉਹਨਾਂ ਦਾ ਵਰਗਾ ਕੋਈ ਨਾ ਅੱਜ ਤੱਕ ਹੋ ਸਕਿਆ, ਨਾ ਹੀ ਕੋਈ ਹੋ ਸਕਦਾ ਹੈ। ਜਦੋਂ ਡੱਲੇ ਨੇ ਮਹਾਰਾਜ ਨੂੰ ਕਿਹਾ, ਮਹਾਰਾਜ, ਕਿ ਆਪ ਜੀ ਨੇ ਮੈਨੂੰ ਜੰਗ ਦੇ ਮੈਦਾਨ ਵਿੱਚ ਨਹੀਂ ਸੱਦਿਆ, ਮੇਰੇ ਪੁੱਤ ਆਪ ਜੀ ਦੇ ਸ਼ਹੀਦ ਹੋ ਗਏ। ਤੇ ਮਹਾਰਾਜ ਕਹਿਣ ਲੱਗੇ, ਡੱਲਿਆ, ਅਜੇ ਸਮਾਂ ਨਹੀਂ, ਬੜਾ ਸਮਾਂ ਆਏਗਾ। ਸਾਖੀ ਆਪ ਜੀ ਨੇ ਸੁਣੀ, ਗੁਰੂ ਕਾ ਸਿੱਖ ਬੰਦੂਕ ਲੈ ਕੇ ਆ ਗਿਆ। ਮਹਾਰਾਜ ਕਹਿਣ ਲੱਗੇ, ਡੱਲਿਆ, ਸੱਦ ਲੈ ਕੋਈ ਸਿੱਖ। ਜਦੋਂ ਸੱਦੋ ਆਪਣੇ ਸਿਪਾਹੀ, ਜਦੋਂ ਡੱਲੇ ਨੇ ਸੱਦੇ, ਕੋਈ ਬੰਦੂਕ ਦੀ ਗੋਲੀ ਖੋਹਣ ਨੂੰ ਤਿਆਰ ਨਾ ਹੋਇਆ। ਅਖੀਰ ਨੂੰ ਮਹਾਰਾਜ ਕਹਿਣ ਲੱਗੇ, ਜਾ ਭਾਈ, ਉਸ ਖਾਲਸੇ ਦੇ ਤੰਬੂ ਦੇ ਵਿੱਚ ਆਵਾਜ਼ ਮਾਰ, ਬੰਦੂਕ ਦੇ ਸਾਹਮਣੇ ਖੜੇ ਹੋਣ ਵਾਸਤੇ ਕੋਈ ਨਾ ਕੋਈ ਖਾਲਸਾ ਨਿਤਰੇਗਾ। ਡੱਲੇ ਨੇ ਆਵਾਜ਼ ਮਾਰੀ, ਪਿਓ ਪੁੱਤ ਬਾਬਾ ਵੀਰ ਸਿੰਘ, ਧੀਰ ਸਿੰਘ ਉਸੇ ਟਾਈਮ ਮਹਾਰਾਜ ਦੇ ਕੋਲ ਖੜੇ ਹੋ ਗਏ। ਮਹਾਰਾਜ ਨੇ ਬੰਦੂਕ ਸਾਹਮਣੇ ਕੀਤੀ, ਕਦੇ ਪਿਓ ਅੱਗੇ ਆਵੇ, ਕਦੇ ਪੁੱਤ ਅੱਗੇ ਆਵੇ, ਕਿ ਇੱਕ ਵਿੱਚ ਬੰਦੂਕ ਦੀ ਗੋਲੀ ਠੰਡੀ ਹੋ ਗਈ ਤੇ ਹੋ ਸਕਦਾ ਮੇਰੇ ਤੱਕ ਨਾ ਪਹੁੰਚੇ, ਮੈਂ ਸ਼ਹੀਦੀ ਜਾਮੇ ਤੋਂ ਰਹਿ ਜਾਵਾਂ। ਮਹਾਰਾਜ ਕਹਿਣ ਲੱਗੇ, ਦੋਵੇਂ ਇਕੱਠੇ ਹੋ ਜਾਓ। ਪਾਤਸ਼ਾਹ ਨੇ ਉਹਨਾਂ ਦੀਆਂ ਸਿਰਾਂ ਤੋਂ ਗੋਲੀਆਂ ਲੰਘਾਤੀਆਂ ਤੇ ਪਾਤਸ਼ਾਹ ਨੇ ਡੱਲੇ ਦੇ ਵੱਲ ਮੁਖ ਕੀਤਾ। ਮਹਾਰਾਜ ਕਹਿਣ ਲੱਗੇ, ਡੱਲਿਆ, ਇਹੋ ਜਿਹਾ ਮੇਰਾ ਪਿਆਰ ਆ, ਮੇਰੇ ਖਾਲਸੇ ਦਾ ਪਿਆਰ ਹੈ। ਡੱਲਾ ਮਹਾਰਾਜ ਦੇ ਸਾਹਮਣੇ ਖੜਾ ਤੇ ਮਹਾਰਾਜ ਡੱਲੇ ਨੂੰ ਕਿਉਂ ਦੱਸ ਰਹੇ ਹਨ, ਕਿਉਂਕਿ ਸਮਾਂ ਵੀ ਆਪਣੀ ਅੱਗੇ ਇਜਾਜ਼ਤ ਨਹੀਂ ਦਿੰਦਾ। ਡੱਲੇ ਨੂੰ ਪਾਤਸ਼ਾਹ ਆਪਣੇ ਖਾਲਸੇ ਦੇ ਬਾਰੇ ਕੀ ਕਹਿ ਰਹੇ ਹਨ?